ਸੇਵਾ ਲੈ ਕੇ ਚੱਲੇ ਆ। ਇਹ ਕੋਈ ਉਸ ਤਰ੍ਹਾਂ ਸੇਵਾ ਨਹੀਂ, ਕੋਈ ਲੰਗਰ ਨਹੀਂ ਆ, ਲੇਕਿਨ ਇਹ ਸੋਚਣਾ ਕਿ ਜਿਹੜਾ ਬੰਦਾ ਸਾਡੇ ਕੋਲੋਂ ਸੱਠ, ਸੱਤਰ, ਸੌ ਰੁਪਏ ਦੀ ਚੀਜ਼ ਨਹੀਂ ਖਾ ਸਕਦਾ, ਉਹ ਇੱਕ ਦਿਨ ਅਸੀਂ ਕੱਢਿਆ ਵਾ ਕਿ ਉਹ ਤੇਰਾਂ ਰੁਪਏ 'ਚ ਆਪਣਾ ਮਨ ਖੁਸ਼ ਕਰ ਲਵੇ ਸਾਡਾ ਕੁਲਚਾ, ਖਾਲਸੇ ਦਾ ਕੁਲਚਾ ਖਾ ਕੇ। ਪਹਿਲਾਂ ਤਾਂ ਸਾਡਾ ਜਿਹੜਾ ਕੁਲਚਾ ਹੈ, ਪੈਂਹਠ ਰੁਪਏ ਤੋਂ ਲੈ ਕੇ ਇੱਕ ਸੌ ਦਸ ਰੁਪਏ ਦਾ ਕੁਲਚਾ, ਉਹ ਸਾਰਾ ਕੁਝ ਮਿਕਸ ਕਰਕੇ ਅਸੀਂ ਤੇਰਾਂ ਰੁਪਏ ਦਾ, ਔਰ ਦੋ ਮੱਕੀ ਦੀ ਰੋਟੀ ਦੇ ਸਾਗ ਤੇਰਾਂ ਰੁਪਏ, ਕੌਫੀ ਤੇਰਾਂ ਰੁਪਏ, ਲੱਸੀ ਨਮਕੀਨ ਤੇਰਾਂ ਰੁਪਏ ਤੇ ਦੇਸੀ ਘਿਓ ਦਾ ਗੁੜ ਦਾ ਕੜਾਹ ਵੀ ਤੇਰਾਂ ਰੁਪਏ। ਅੱਜ ਪੰਜ ਚੀਜ਼ਾਂ, ਪਿਛਲੇ ਸਾਲ ਨਾਲੋਂ ਦੋ ਚੀਜ਼ਾਂ ਹੋਰ ਵਧੀਆਂ, ਸੇਵਾ ਵੀ ਬਹੁਤ ਵਧੀ ਔਰ ਗੁਰੂ ਸਾਹਿਬ ਦੀ ਕਿਰਪਾ ਨਾਲ ਰੌਣਕ ਵੀ ਬਹੁਤ ਵੱਧ ਗਈ। ਇਹ ਮੇਰੀ ਆਪਣੀ ਕੋਈ ਔਕਾਤ ਨਹੀਂ ਆ ਕਿ ਮੈਂ ਤੇਰਾਂ ਰੁਪਏ ਦਾ ਕੁਝ ਦੇ ਪਾਵਾਂ। ਮੈਂ ਉੱਥੇ ਅਗਰ ਰੈਸਟੋਰੈਂਟ 'ਚ ਹੁੰਦਾ ਤੇ ਕਿਸੇ ਨੂੰ ਪੰਜ ਰੁਪਏ ਵੀ ਨਹੀਂ ਛੱਡੇ ਜਾਂਦੇ। ਇਹ ਸਿਰਫ ਮਾਲਕ ਵੱਲੋਂ ਇੱਕ ਸੋਝੀ ਪਾਈ ਗਈ ਆ ਕਿ ਜਿਹੜਾ ਉਹ ਆਪਣੀ ਕਮਾਈ ਦੇ ਵਿੱਚੋਂ, ਸਾਡੀ ਕਮਾਈ ਚੋਂ ਦਸਵੰਧ ਕਢਵਾ ਲੈਂਦੇ ਆ, ਉਹ ਇੱਕ ਸਾਲ ਦਸਵੰਧ ਕੱਢਿਆ ਜਾਂਦਾ ਵਾ, ਉਹ ਦਸਵੰਧ ਇਕੱਠਾ ਕਰਕੇ ਤੇ ਇਹ ਸੇਵਾ ਕੀਤੀ ਜਾਂਦੀ ਆ, ਨਾ ਕਿ ਅਸੀਂ ਬਿਜ਼ਨਸ ਦੇ ਵਿੱਚੋਂ ਕੱਢੀਦਾ। ਦੇਖੋ, ਮੈਨੂੰ ਪਤਾ ਨਹੀਂ ਕਿਸੇ ਨੂੰ ਕੋਈ ਮਤਲਬ ਵੀ ਮਿਲਿਆ ਜਾਂ ਨਹੀਂ ਮਿਲਿਆ, ਲੇਕਿਨ ਸਵੇਰ ਦੀ ਮੈਂ ਇੰਨੀ ਕੁ ਕਮਾਈ ਕਰ ਚੁੱਕਿਆ ਹਾਂ, ਮੇਰੇ ਕੋਲ ਖੰਡੇ ਵਾਲੇ ਦੇ ਬਾਬੇ ਨਾਨਕ ਦਾ ਸ਼ੁਕਰਾਨੇ ਦੇ ਲਫ਼ਜ਼ ਨਹੀਂ ਹੈਗੇ। ਮਤਲਬ ਵੀ ਮੈਂ ਇੰਨਾ ਖੁਸ਼ ਹਾਂ ਕਿ ਇੰਨੀ ਹਜ਼ਾਰਾਂ ਦੀ ਤਾਦਾਦ 'ਚ ਸੰਗਤ ਮੇਰੇ ਕੋਲ ਹੋ ਗਈ ਆ। ਤੇ ਉਹ ਇੱਕ ਬੰਦੇ ਨੇ ਪੰਜਾਹ ਪੇਟੀਆਂ ਪਾਣੀ ਦੀਆਂ ਦੇਤੀਆਂ ਔਰ ਪਾਣੀ ਗਲਾਸ ਜਿਹੜਾ ਕਿ ਲਈ ਜਾਵੇ, ਪਾਣੀ ਪੀ ਜਾਵੇ। ਹੋਰ ਵੀ ਕਿਸੇ ਨੇ ਇੱਕ ਟੌਫੀਆਂ ਲੈ ਕੇ ਆਇਆ ਕੁਛ, ਯਾਨੀ ਇੱਕ ਮੈਨੂੰ ਖੁਸ਼ੀ ਉਹ ਵੇਖ ਕੇ ਕੀ ਹੋਈ ਕਿ ਰੰਗ ਨਾਲ ਰੰਗ ਚੜਿਆ।